ਇਹਦੇ ਵਿੱਚ ਕੁਨੀਨ ਦੀ ਮਾਤਰਾ ਹੁੰਦੀ ਆ।
ਠੀਕ ਹੈ ਜੀ।
ਜਿਹੜੇ ਬੰਦੇ ਨੂੰ ਬੁਖਾਰ ਚੜ੍ਹਦਾ, ਮਲੇਰੀਆ ਵਗੈਰਾ ਹੁੰਦਾ, ਡਾਕਟਰ ਰਿਕਮੈਂਡ ਕਰਦੇ ਵੀ ਇਹਨੂੰ ਮੌਸਮੀ ਦਾ ਜੂਸ ਦਿਓ।
ਠੀਕ ਹੈ ਜੀ।
ਮੈਂ ਕਹਿੰਦਾ ਵੀ ਜੂਸ ਨਾਲੋਂ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਹੀ ਖਾਧਾ ਜਾਵੇ ਤੇ ਉਹਦਾ ਜਿਹੜਾ ਰੰਗ ਆ ਇਹਦੇ ਨਾਲ ਗੂੜਾ ਹੁੰਦਾ, ਸੰਤਰੀ ਰੰਗ ਪੂਰਾ ਸੰਤਰੀ ਦੇ ਵਿੱਚ ਹੁੰਦਾ, ਤੇ ਉਹਦੀ ਜਿਹੜੀ ਜੂਸ ਦਾ ਉਹਦੀ ਕੁਆਲਿਟੀ ਵੀ ਵਧੀਆ ਹੈਗੀ ਆ, ਉਹਦੇ ਵਿੱਚ ਮਿਠਾਸ ਵੀ ਵੱਧ ਆ।
ਠੀਕ ਹੈ ਸਰ।
ਸੋ ਇਹ ਵੀ ਬਹੁਤ ਹੀ ਗੁਣਕਾਰੀ ਫਲ ਆ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਦੋ ਢਾਈ ਕੁ ਫੁੱਟ ਦਾ ਪੌਦਾ ਹੈ ਤੇ ਇਹਦੀ ਕੀਮਤ ਵੀ ਸਰ ਸਾਨੂੰ ਦੱਸਿਓ ਇਸ ਪੌਦੇ ਦੀ ਕਿੰਨੀ ਕੁ?
ਹਾਂ, ਇਹ ਹਾਂ ਡੇਢ ਸੌ ਰੁਪਏ ਦਾ ਜੀ।
ਡੇਢ ਕੁ ਸੌ ਰੁਪਏ ਦਾ ਸਿਰਫ ਇਹ ਕੀਮਤ ਹੈ ਇਹਦੀ। ਲਾਲ ਨਿੰਬੂ, ਇਹਦੇ ਬਾਰੇ ਦੱਸੋ।
ਹਾਂ, ਇਹ ਨਿੰਬੂ ਦੀ ਇਹ ਨਵੀਂ ਵੈਰਾਈਟੀ ਆਈ ਹੈ ਨਿੰਬੂ ਦੀ, ਇਹਦੇ ਫੁੱਲ ਵੀ ਲਾਲ ਸੀਗੇ।
ਅੱਛਾ ਜੀ। ਸਰ, ਜਿਹੜਾ ਸਾਹਮਣੇ ਨਿੰਬੂ ਪਿਆ ਜੀ, ਇਹਦੇ ਬਾਰੇ ਸਾਨੂੰ ਦੱਸਿਓ, ਇਹਦਾ ਜਿਹੜਾ ਫਲ ਆ ਉਹ ਕਿੱਡਾ ਕੁ ਵੱਡਾ ਗਾ?
ਹਾਂ, ਇਹ ਨਾ ਕਲਕੱਤੇ ਦੀ ਵੈਰਾਈਟੀ ਆ।
ਠੀਕ ਹੈ ਜੀ।
ਸੋ ਇਹਨੂੰ ਇਸ ਤਰ੍ਹਾਂ ਗੁੱਛਿਆਂ 'ਚ ਫਲ ਲੱਗਦਾ ਆ, ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ। ਜਿਵੇਂ ਜਾਮਣ ਲੱਗਦੀ ਹੁੰਦੀ ਹੈ ਜੀ।
ਹਾਂ,
ਨਾਲੇ ਸਰ ਇਹ ਜਿਹੜੇ ਹੈਗਾ ਇਹਦੀ ਹਰਿਆਵਲ ਬਹੁਤ ਜ਼ਿਆਦਾ ਆ, ਇਹ ਸਜਾਵਟੀ ਵੀ ਆ ਇੱਕ, ਜੇ ਆਪਣੇ ਘਰਾਂ 'ਚ ਲੱਗਿਆ ਹੋਇਆ।
ਹਰਿਆਵਲ ਬਹੁਤ ਆ, ਮਤਲਬ ਹਾਂ ਸਜਾਵਟ। ਜਦੋਂ ਇਹਨੂੰ ਫਲਾਵਰਿੰਗ ਹੁੰਦੇ lakhwinder ਜੀ, ਇੰਨੀ ਖੁਸ਼ਬੂ ਆਉਂਦੀ ਆ ਨਿੰਬੂ ਜਾਤੀ ਦੇ ਫੁੱਲਾਂ ਦੇ ਵਿੱਚੋਂ।
ਹਾਂਜੀ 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 ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta. ਅੱਜ ਅਸੀਂ ਆਏ ਹੋਏ ਹਾਂ ਨੇਚਰ ਵਿਊ ਨਰਸਰੀ ਫਾਰਮ, ਪਿੰਡ ਸੰਗਾਲਾ ਸੰਗਾਲੀ, ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਮਿਲਾਉਂਦੇ ਹੁੰਦੇ ਹਾਂ ਸਰਦਾਰ ਡਾਕਟਰ ਜੋਗਾ ਸਿੰਘ ਜੀ ਦੇ ਨਾਲ। ਇਹਨਾਂ ਦਾ ਜਿਹੜਾ ਤਜਰਬਾ ਖੇਤੀਬਾੜੀ ਬਾਗਬਾਨੀ ਦੇ ਵਿੱਚ ਬਹੁਤ ਲੰਮਾ ਤਜਰਬਾ, ਕਿਉਂਕਿ ਸਟੱਡੀ ਵੀ ਇਹਨਾਂ ਨੇ ਐਗਰੀਕਲਚਰ ਦੀ ਕਰੀ ਹੋਈ ਆ। ਉਸ ਤੋਂ ਬਾਅਦ ਇਹ ਸਰਕਾਰੀ ਹਾਈ ਸਕੂਲ ਰਾਜੋਮਾਰਾ ਬਤੌਰ ਹੈੱਡਮਾਸਟਰ ਵੀ ਰਹੇ ਨੇ ਤੇ ਖੇਤੀਬਾੜੀ ਦਾ ਵਿਸ਼ਾ ਵੀ ਪੜ੍ਹਾਉਂਦੇ ਰਹੇ ਨੇ। ਉਹਨਾਂ ਤੋਂ ਅਸੀਂ ਤੁਹਾਡੇ ਵਾਸਤੇ ਭਰਪੂਰ ਜਾਣਕਾਰੀ ਲੈ ਕੇ ਦੇਵਾਂਗੇ ਤੇ ਉਹ ਨਰਸਰੀ ਜਿਹੜੀ ਚਲਾ ਰਹੇ ਨੇ ਉਹਦੇ ਵਿੱਚ ਉਹਨਾਂ ਕੋਲੇ ਅੱਜ ਵੱਖਰੀ ਵੱਖਰੀ ਕਿਸਮ ਦੇ ਸਾਦ ਦੇ ਵਿੱਚ ਲਾਉਣ ਵਾਲੇ ਵੱਖਰੀ ਵੱਖਰੀ ਕਿਸਮ ਦੇ ਪੌਦੇ ਨੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ ਤੇ ਉਹਨਾਂ ਦੇ ਰੇਟਾਂ ਬਾਰੇ ਵੀ ਦੱਸਾਂਗੇ। ਉਹਨਾਂ ਦੀ ਜਿਹੜੀ ਫੂਡ ਵੈਲਿਊ ਹੈ ਸਾਡੇ ਸਰੀਰ ਵਾਸਤੇ ਕਿੰਨੇ ਕੁ ਉਹ ਲਾਭਦਾਇਕ ਨੇ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਦੇ ਲੈ ਕੇ ਦੇਵਾਂਗੇ। ਆਜੋ ਅਸੀਂ ਮਿਲਾਉਂਦੇ ਹਾਂ ਸਰਦਾਰ ਜੋਗਾ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ,
ਸਰ, ਤੁਹਾਡਾ ਸਵਾਗਤ ਹੈ ਸਾਡੇ Lakhwinder Singh Pedhni Kalan ਚੈਨਲ ਤੇ।
ਤੁਹਾਡਾ ਵੀ ਇੱਥੇ ਨਰਸਰੀ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਆਪਾਂ ਅੱਜ ਦਰਸ਼ਕਾਂ ਨੂੰ ਜਿਹੜੇ ਨਿੰਬੂ ਜਾਤੀ ਦੇ ਫਲ ਨੇ ਜਾਂ ਚੀਕੂ ਵੈਰਾਈਟੀ ਹੈਗੀ, ਉਹਦੇ ਬਾਰੇ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਇਹਨਾਂ ਨੂੰ ਦਰਸ਼ਕਾਂ ਨੂੰ ਦੱਸਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਗਾ ਤੇ ਆ ਜਿਹੜਾ ਹੁਣ ਬਰਸਾਤਾਂ ਦਾ ਮੌਸਮ ਆ, ਬਹੁਤ ਚੰਗਾ ਸਮਾਂ ਚੱਲ ਰਿਹਾ ਫਲਦਾਰ ਜਾਂ ਬਾਗਬਾਨੀ ਵਾਲੇ ਜਿੰਨੇ ਵੀ ਕਿਸਮ ਦੇ ਪੌਦੇ ਲਾਉਣ ਵਾਸਤੇ।
ਜੀ।
ਤੇ ਜਿਵੇਂ ਕਿ ਸਰ ਸਾਡੇ ਪਿੱਛੇ ਜਿਹੜਾ ਇੱਕ ਨਿੰਬੂ ਜਾਤੀ ਦੇ ਪੌਦੇ ਪਏ ਨੇ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜੇ ਹੈਗੇ ਜੀ, ਇਹ ਮੌਸਮੀ ਹੈ ਜੀ, ਇਹ ਆਂਧਰਾ ਪ੍ਰਦੇਸ਼ ਤੋਂ ਮੰਗਾਈ ਹੋਈ ਹੈ ਮੈਂ।
ਠੀਕ ਹੈ ਸਰ। ਹਾਂਜੀ ਸਰ।
ਸੋ ਇਹ ਵੈਰਾਈਟੀ ਜਿਹੜੀ ਹੈ ਰੰਗਪੁਰ ਮੌਸਮੀ ਕਹਿੰਦੇ ਨੇ ਇਹਨੂੰ।
ਠੀਕ ਹੈ ਸਰ।
ਹੁਣ ਤੁਸੀਂ ਇਹਦੀ ਫਰੂਟਿੰਗ ਦੇਖ ਸਕਦੇ ਹੋ, ਔਰ ਕੱਲੇ ਕੱਲੇ ਪੌਦੇ ਨੇ ਫਲ ਚੱਕਿਆ ਹੋਇਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਸੋ ਜਿਹੜੀ ਮੌਸਮੀ ਹੈਗੀ ਆ, ਇੱਕ ਤਾਂ ਆਪਾਂ ਨੂੰ ਪਤਾ ਵੀ ਜਿੰਨੇ ਵੀ ਨਿੰਬੂ ਜਾਤੀ ਦੇ ਬੂਟੇ ਨੇ, ਇਹਨਾਂ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ, ਉਹ ਐਸਕੋਰਬਿਕ ਐਸਿਡ ਕਹਿੰਦੇ ਨੇ ਉਹਨੂੰ, ਵੱਧ ਮਾਤਰਾ ਦੇ ਵਿੱਚ ਹੁੰਦਾ।
ਠੀਕ ਹੈ ਸਰ। ਠੀਕ ਹੈ ਜੀ।
ਬਾਕੀ ਇਹ ਹੈਗਾ ਇਹਦੇ ਵਿੱਚ ਕੁਨੀਨ ਦੀ ਮਾਤਰਾ ਹੁੰਦੀ ਆ।
ਠੀਕ ਹੈ ਜੀ।
ਜਿਹੜੇ ਬੰਦੇ ਨੂੰ ਬੁਖਾਰ ਚੜ੍ਹਦਾ, ਮਲੇਰੀਆ ਵਗੈਰਾ ਹੁੰਦਾ, ਡਾਕਟਰ ਰਿਕਮੈਂਡ ਕਰਦੇ ਵੀ ਇਹਨੂੰ ਮੌਸਮੀ ਦਾ ਜੂਸ ਦਿਓ।
ਠੀਕ ਹੈ ਜੀ।
ਮੈਂ ਕਹਿੰਦਾ ਵੀ ਜੂਸ ਨਾਲੋਂ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਹੀ ਖਾਧਾ ਜਾਵੇ ਤਾਂ ਉਹ ਵੱਧ ਗੁਣਕਾਰੀ ਆ।
ਹਾਂਜੀ।
ਕਾਰਨ ਕੀ ਆ, ਵੀ ਇਹਦੇ ਵਿੱਚ ਜਦੋਂ ਆਪਾਂ ਜੂਸ ਕੱਢਦੇ ਹਾਂ ਤਾਂ ਉਹ ਫੋਕਟ ਨਿਕਲ ਜਾਂਦਾ।
ਠੀਕ ਹੈ ਜੀ।
ਜੇ ਉਹੀ ਫੋਕਟ ਜਿਹੜਾ ਹੈਗਾ ਸਾਡੇ ਸਰੀਰ ਦੇ ਵਿੱਚ ਜਾਵੇ ਤਾਂ ਸਾਡੇ ਜਿਹੜੀਆਂ ਆਂਤੜੀਆਂ ਨੇ ਤਾਂ ਇਹਦੇ ਵਿੱਚੋਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਜੂਸ ਕੱਢਣਗੀਆਂ, ਤੇ ਜਿਹੜਾ ਪਦਾਰਥ ਵਿੱਚ ਬਚਦਾ ਫੋਕਟ, ਉਹਦੇ ਨਾਲ ਸਾਡੀ ਜਿਹੜੀਆਂ ਆਂਤੜੀਆਂ ਸਾਫ਼ ਹੁੰਦੀਆਂ ਨੇ, ਇਹ 'ਚ ਫਾਈਬਰ ਹੁੰਦਾ।
ਹਾਂਜੀ। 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 ਠੀਕ ਹੈ ਜੀ।
ਸੋ ਇਹ ਸਾਡੇ ਮਿਹਦੇ ਨੂੰ ਸਾਫ਼ ਕਰਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਮਤਲਬ ਜਿਹੜਾ ਹੈਗਾ ਸਟੂਲ ਆ ਉਹ ਵਧੀਆ ਢੰਗ ਨਾਲ ਪਾਸ ਹੋਊਗਾ, ਕੋਈ ਕਬਜ਼ੀ ਨਹੀਂ ਹੋਊਗੀ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਖਾਣ ਦੇ ਨਾਲ ਇਹਦੇ ਵਿੱਚ ਵੱਧ ਗੁਣ ਆ।
ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇਹ ਇਹਨਾਂ ਦੇ ਕਹਿਣ ਦਾ ਮਤਲਬ ਕੀ ਆ ਵੀ ਜੇ ਅਸੀਂ ਆਪਣੇ ਘਰ 'ਚ ਲਗਾਇਆ ਹੋਊਗਾ ਪੌਦਾ, ਇਹ ਘਰ 'ਚ ਜਾਂ ਖੇਤ 'ਚ ਵੀ, ਜਿਹੋ ਜਿਹੀ ਵੀ ਤੁਹਾਡੇ ਲਈ ਜਗ੍ਹਾ, ਤੁਸੀਂ ਤਾਜ਼ਾ ਫਰੂਟ ਤੋੜੋ, ਠੀਕ ਹੈ, ਜਿੰਨੀ ਕੁ ਤੁਹਾਨੂੰ ਲੋੜ ਹੈ, ਲੋੜ ਅਨੁਸਾਰ ਉਹਨੂੰ ਛਿੱਲ ਕੇ ਖਾਓ। ਤੁਹਾਨੂੰ ਪਹਿਲੀ ਗੱਲ ਤਾਂ ਇਹ ਆ ਵੀ ਕਿਤੇ ਜਾ ਕੇ ਬਾਹਰੇ ਜਾਂ ਕਿਤੇ ਜੂਸ ਕੱਢਣ ਦੀ, ਘਰੇ ਵੀ ਆਪਾਂ ਮਸ਼ੀਨ ਰਾਹੀਂ ਜੂਸ ਕੱਢਦੇ, ਉਹਦੀ ਲੋੜ ਨਹੀਂ ਹੈਗੀ। ਤੁਸੀਂ ਇੱਛਾ ਮੁਤਾਬਕ ਜਿੰਨਾ ਕੁ ਤੁਹਾਨੂੰ ਲੋੜ ਆ ਉਨਾ ਕੁ ਖਾ ਸਕਦੇ ਹੋ। ਤੇ ਦੂਸਰਾ ਇਹ ਕਹਿੰਦੇ ਵੀ ਜਿਹੜਾ ਉਹਦਾ ਆਪਾਂ ਖਾਂਦੇ ਆ ਫਾੜੀ ਦਾ ਜਿਹੜਾ ਵੇਸਟ ਬਚਦਾ, ਉਹ ਵੀ ਜੇ ਸਾਡੇ ਅੰਦਰ ਜਾਂਦਾ ਤਾਂ ਉਹ ਵੀ ਸਾਡੀ ਅੰਤੜੀਆਂ ਦੀ ਸਫਾਈ ਕਰਦਾ ਗਾ।
ਬਿਲਕੁਲ, ਹਾਂ।
ਅੱਗੇ ਸਰ ਦੱਸੋ ਜੀ।
ਸੋ ਇਹ ਫਲ ਜਿਹੜਾ ਹੈਗਾ ਬਹੁਤ ਹੀ ਗੁਣਕਾਰੀ ਆ। ਸੋ ਇਹਦੀ ਜਿਹੜੀ ਇਹ ਵੈਰਾਈਟੀ ਆ ਬਹੁਤ ਉੱਤਮ ਵੈਰਾਈਟੀ ਆ। ਇਸ ਤੋਂ ਬਿਨਾਂ ਜਿਹੜੇ ਹੈਗੇ ਨੇ ਸਾਡੇ ਕੋਲ ਛੋਟੇ ਪਲਾਂਟ ਵੀ ਹੈਗੇ ਨੇ, ਕਿਉਂਕਿ ਇਹਦੀ ਕੋਸਟ ਵੱਧ ਆ, ਇਹ ਇਹਦਾ ਬੈਗ ਵੱਡਾ ਹੈਗਾ। ਸੋ ਇਸ ਕਰਕੇ ਤੁਸੀਂ ਛੋਟਾ ਵੀ ਪਲਾਂਟ ਲੈ ਸਕਦੇ ਹੋ।
ਜੇ ਸਰ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ, ਕਿੰਨੀ ਕੁ ਹਾਈਟ ਤੱਕ ਪੌਦਾ ਇਹਦਾ ਚਲਿਆ ਜਾਂਦਾ?
ਆ ਉਹੀ ਬਾਰਾਂ ਫੁੱਟ ਤੱਕ, ਬਾਰਾਂ ਤੇਰਾਂ ਫੁੱਟ ਤੱਕ ਜਾਂਦਾ।
ਬਾਰਾਂ ਤੇਰਾਂ ਫੁੱਟ ਤੱਕ ਚਲਿਆ ਜਾਂਦਾ।
ਹਾਂ,
ਤੇ ਝਾੜ ਇਹਦਾ ਕਿੰਨਾ ਕੁ ਇੱਕ ਪੌਦੇ ਤੋਂ ਆਮ ਜੇ?
ਝਾੜ ਇਹਦਾ ਵੀ ਕੁਇੰਟਲਾਂ 'ਚ ਹੀ ਆ।
ਠੀਕ ਹੈ ਜੀ।
ਹਾਂ, ਬਾਕੀ ਇਹ ਆ ਵੀ ਇਹਨੂੰ ਕੋਈ ਮਤਲਬ ਆ ਕਟਿੰਗ ਵੱਧ ਲੋੜ ਨਹੀਂ ਇਹਦੀ।
ਕਟਿੰਗ ਕਰਨੀ ਪੈਂਦੀ ਹੈ ਪਰ ਇਹਨਾਂ ਦੀ। ਠੀਕ ਹੈ ਜੀ।
ਹਾਂ, ਇਹ ਚੱਲੀ ਜਾਂਦੀ ਆ। ਸੋ ਇਹ ਹੈਗਾ ਵੀ ਇਹਨੂੰ ਜਿਹੜਾ ਹੈਗਾ ਆਪਾਂ ਨਿਊਟ੍ਰੀਸ਼ਨ ਪੂਰੀ ਕਰਨੀ ਹੈ ਇਹਦੀ, ਮਤਲਬ ਕਿ ਖਾਦ ਵਗੈਰਾ ਪ੍ਰੋਪਰ ਧਿਆਨ ਰੱਖਣਾ, ਤਾਂ ਹੀ ਉਹ ਜਿਹੜਾ ਹੈਗੇ ਆ ਆਪਣਾ ਫਰੂਟ ਚੱਕਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਜਿਹੜਾ ਫਰੂਟ ਪੀਰੀਅਡ ਕਿੰਨਾ ਕੁ ਟਾਈਮ ਹੈ ਸਰ?
ਇਹ ਤਕਰੀਬਨ ਐ ਮੰਨੋ ਵੀ ਨੌ ਦਸ ਮਹੀਨੇ ਸਾਲ ਵਾਂਗੂ ਇਹ ਉੱਤੇ ਰਹਿੰਦਾ, ਕਿਉਂਕਿ ਇਹਦੀ ਜਿਹੜੀ ਫਲਾਵਰਿੰਗ ਆ ਫਰਵਰੀ 'ਚ ਹੁੰਦੀ ਆ, ਜਨਵਰੀ ਫਰਵਰੀ ਦੇ ਵਿੱਚ ਹੁੰਦੀ ਆ, ਤੇ ਇਹਦੇ ਗਾਹਾਂ ਜਾ ਕੇ ਦਸੰਬਰ ਦੇ ਵਿੱਚ ਜਿਹੜਾ ਹੈਗਾ ਤਿਆਰ ਹੋਣਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਸਾਲ ਵਾਂਗੂ ਮਤਲਬ ਇਹਦੇ ਉੱਤੇ ਫਰੂਟ ਰਹਿੰਦਾ।
ਤਿਆਰ ਹੋਣਾ ਜੀ।
ਸੋ ਚਾਹੇ ਕਿੰਨੂ ਆ ਚਾਹੇ ਮੌਸਮੀ ਆ, ਹਾਂ ਮਤਲਬ ਇਹ ਰਹਿੰਦਾ ਹੀ ਰਹਿੰਦਾ।
ਠੀਕ ਹੈ, ਠੀਕ ਹੈ ਜੀ। ਇੱਕ ਕਿਸਮ ਦਾ ਬਾਰਾਂ ਮਾਸੀ ਪੌਦਾ ਹੀ ਹੈ ਜੀ।
ਬਾਕੀ ਇਹਦੀ ਨਿਊਟ੍ਰੀਸ਼ਨ ਆਪਾਂ ਪੂਰੀ ਕਰੀ ਚੱਲੀਏ, ਸਪਰੇਜ਼ ਹੁੰਦੀਆਂ ਨੇ ਕੁਛ ਕਰਨ ਵਾਲੀਆਂ ਜਿਹੜੀਆਂ ਕਿ ਫਲ ਦੀ ਕੁਆਲਿਟੀ ਨੂੰ ਵਧੀਆ ਬਣਾਉਂਦੀਆਂ ਨੇ, ਸਾਰੀਆਂ ਬਾਇਓ ਨੇ, ਉਹਦੇ ਕੋਈ ਕੈਮੀਕਲ ਨਹੀਂ, ਕੋਈ ਜ਼ਹਿਰ ਨਹੀਂ, ਸਾਡੀ ਸਿਹਤ ਵਾਸਤੇ ਬਿਲਕੁਲ ਹਾਨੀਕਾਰਕ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਉਹ ਦੋਸਤੋ, ਜਿਹੜੀਆਂ ਸਪਰੇਅ ਬਾਰੇ ਇਹ ਸਰ ਗੱਲ ਕਰ ਰਹੇ ਨੇ, ਜਦੋਂ ਤੁਸੀਂ ਪੌਦੇ ਲੈਣ ਇੱਥੇ ਨਰਸਰੀ ਤੇ ਆਉਣਾ, ਤੁਹਾਨੂੰ ਬੇ ਕੀਮਤੀ ਇਹਨਾਂ ਕੋਲੇ ਜਾਣਕਾਰੀ ਵੀ ਮਿਲੂ ਤੇ ਉਹ ਦਵਾਈਆਂ ਵੀ ਤੁਹਾਨੂੰ ਨਰਸਰੀ ਤੋਂ ਹੀ ਮਿਲ ਜਾਣਗੀਆਂ। ਤੇ ਸਰ ਜਿਹੜਾ ਇੱਕ ਆ ਸਾਹਮਣੇ ਆਪਣੇ ਇਹ ਪਏ ਨੇ ਮਸੰਮੀ ਦੇ ਪੌਦੇ, ਤੇ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਆ ਇਹ lakhwinder ਜੀ ਕਿੰਨੂ ਆ, ਠੀਕ ਆ।
ਠੀਕ ਹੈ ਜੀ।
ਸੋ ਤੁਸੀਂ ਦੇਖ ਰਹੇ ਹੋ ਵੀ ਇਹ ਛੋਟਾ ਜਿਹਾ ਪੌਦਾ ਹੈਗਾ, ਇਹਨੂੰ ਮਤਲਬ ਸਾਰੇ ਬੂਟੇ ਨੇ ਜਿੰਨੇ ਵੀ ਸਾਡੇ ਕੋਲ ਕਿੰਨੂ ਦੇ ਪਏ ਨੇ ਇੱਧਰ, ਸਾਰਿਆਂ ਦੇ ਫਰੂਟਿੰਗ ਹੋਈ ਹੋਈ ਆ।
ਠੀਕ ਹੈ ਜੀ। ਹਾਂਜੀ।
ਇਹ ਕਿੰਨੂ ਦੀ ਕਿੰਗ ਵੈਰਾਈਟੀ ਆ, ਇਹਦਾ ਵੱਡਾ ਕਿੰਨੂ ਹੁੰਦਾ, ਕਿੰਨੂ ਆ ਇਹ, ਠੀਕ ਆ।
ਠੀਕ। ਕਿੰਨੂ ਵੈਰਾਈਟੀ ਹੈ ਜੀ। ਠੀਕ ਹੈ ਜੀ।
ਸੋ ਇਹ ਵੀ ਮਤਲਬ ਕਿ ਵਿਟਾਮਿਨ ਸੀ ਦੇ ਨਾਲ ਭਰਪੂਰ ਆ। ਇਹ ਆਪਣਾ ਆਪਾਂ ਜੂਸ ਪੀਂਦੇ ਹਾਂ ਇਹਦਾ, ਠੀਕ ਹੈ ਨਾ।
ਠੀਕ ਹੈ ਜੀ।
ਮਤਲਬ ਦਸੰਬਰ ਦੇ ਵਿੱਚ ਜਿਹੜਾ ਇਹ ਮਾਰਕੀਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਇਹਨੂੰ ਵੀ ਜਿਹੜਾ ਫੁੱਲ ਨੇ ਫਰਵਰੀ ਦੇ ਵਿੱਚ ਆ ਜਾਂਦੇ ਨੇ। ਸੋ ਸਾਰਾ ਸਾਲ ਜਿਹੜਾ ਹੈਗਾ ਇਹ ਫਰੂਟ ਉੱਪਰ ਹੀ ਰਹਿੰਦਾ।
ਇਹਦਾ ਸਰ ਜੇ ਟੇਸਟ ਦੀ ਗੱਲ ਕਰੀਏ ਕਿੰਨਾ ਕੁ ਮਿੱਠਾ ਖੱਟਾ ਜੀ?
ਟੇਸਟ ਟੇਸਟ ਬਹੁਤ ਮਿੱਠਾ। ਦੇਖੋ ਗੱਲ ਇਹ ਹੈਗੀ ਹੈ ਵੀ ਇਹ ਜਾ ਕੇ ਦਸੰਬਰ ਜਨਵਰੀ 'ਚ ਇਹ ਪੂਰਾ ਵਧੀਆ ਟੇਸਟ ਬਣ ਜਾਂਦਾ, ਮਿੱਠਾ ਹੋ ਜਾਂਦਾ।
ਠੀਕ ਹੈ, ਮਿੱਠਾ ਜੀ ਪੱਕਦਾ। ਠੀਕ ਹੈ ਜੀ।
ਸੋ ਕਿੰਨੂ ਦੇ ਵਿੱਚ ਵੀ ਦੋ ਵੈਰਾਈਟੀਆਂ ਨੇ, ਇੱਕ ਇਹ ਹੈਗਾ ਆਪਣਾ ਕਿੰਗ ਕਿੰਨੂ, ਦੂਸਰੀ ਵੈਰਾਈਟੀ ਹੁੰਦੀ ਹੈ ਡੇਜ਼ੀ।
ਠੀਕ ਹੈ ਜੀ।
ਡੇਜ਼ੀ ਇਹਦੇ ਨਾਲੋਂ ਇੱਕ ਮਹੀਨਾ ਪਹਿਲਾਂ ਪੱਕਦਾ, ਉਹ ਲੇਟੈਸਟ ਵੈਰਾਈਟੀ ਹੈਗੀ ਆ।
ਠੀਕ ਹੈ ਜੀ।
ਤੇ ਉਹਦਾ ਜਿਹੜਾ ਰੰਗ ਆ ਇਹਦੇ ਨਾਲ ਗੂੜਾ ਹੁੰਦਾ, ਸੰਤਰੀ ਰੰਗ, ਗੂੜਾ ਸੰਤਰੀ ਦੇ ਵਿੱਚ ਹੁੰਦਾ। ਤੇ ਉਹਦੀ ਜਿਹੜੀ ਜੂਸ ਦਾ ਉਹਦੀ ਕੁਆਲਿਟੀ ਵੀ ਵਧੀਆ ਹੈਗੀ ਆ, ਉਹਦੇ ਵਿੱਚ ਮਿਠਾਸ ਵੀ ਵੱਧ ਆ।
ਠੀਕ ਹੈ ਸਰ।
ਸੋ ਇਹ ਵੀ ਬਹੁਤ ਹੀ ਗੁਣਕਾਰੀ ਫਲ ਆ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਦੋ ਢਾਈ ਕੁ ਫੁੱਟ ਦਾ ਪੌਦਾ ਹੈ ਤੇ ਇਹਦੀ ਕੀਮਤ ਵੀ ਸਰ ਸਾਨੂੰ ਦੱਸਿਓ ਇਸ ਪੌਦੇ ਦੀ ਕਿੰਨੀ ਕੁ?
ਹਾਂ ਇਹ ਹਾਂ ਡੇਢ ਸੌ ਰੁਪਏ ਦਾ ਜੀ।
ਡੇਢ ਕੁ ਸੌ ਰੁਪਏ ਦਾ ਸਿਰਫ ਇਹ ਕੀਮਤ ਹੈ ਇਹਦੀ। ਤੁਸੀਂ ਦੇਖ ਸਕਦੇ ਹੋ ਇਹਨੂੰ ਫਰੂਟਿੰਗ ਕਿੰਨੀ ਚੰਗੀ ਆਈ ਹੋਈ ਹੈ। ਜੇ ਤੁਹਾਡੇ ਲਵੇ ਘਰਾਂ 'ਚ ਜਾਂ ਘਰਾਂ ਦੀਆਂ ਛੱਤਾਂ ਤੇ ਤੁਹਾਡੇ ਲਵੇ ਜਗ੍ਹਾ ਹੈਗੀ ਆ, ਤੁਸੀਂ ਵੱਡੇ ਜਿਹੜੇ ਨੀਲੇ ਜਿਹੇ ਰੰਗ ਦੇ ਡਰਮ ਆਪਾਂ ਨੂੰ ਆਮ ਹੀ ਮਿਲ ਜਾਂਦੇ ਨੇ, ਛੇ ਸੱਤ ਸੌ ਦਾ ਇੱਕ ਡਰਮ ਮਿਲ ਸਕਦਾ, ਉਹਨੂੰ ਵਿਚਾਲੋਂ ਕੱਟ ਕੇ ਤੁਸੀਂ ਦੋ ਉਹਦੇ ਗਮਲੇ ਬਣਾ ਲਓ, ਉਹਦੇ ਵਿੱਚ ਤੁਸੀਂ ਘਰਾਂ 'ਚ ਜਾ ਕੇ ਲਗਾ ਲਓ।
ਹਾਂ ਵੈਸੇ ਮਤਲਬ ਕਿ ਕਿੰਨੂ ਤਾਂ ਸਸਤੇ ਵੀ ਮਿਲ ਜਾਂਦੇ ਨੇ, ਪਰ ਇਹ ਜੈਨੂਅਨ ਵੈਰਾਈਟੀ ਆ।
ਹਾਂਜੀ, ਠੀਕ ਹੈ ਸਰ।
ਸੋ ਇਸ ਕਰਕੇ ਜਿਹੜਾ ਹੈਗਾ ਬਹੁਤ ਹੀ ਵਧੀਆ ਫਲ ਆ, ਸੋ ਇਹਨੂੰ ਲਗਾ ਸਕਦੇ।
ਠੀਕ ਸਰ, ਜਿਹੜਾ ਸਾਹਮਣੇ ਨਿੰਬੂ ਪਿਆ ਜੀ, ਇਹਦੇ ਬਾਰੇ ਸਾਨੂੰ ਦੱਸਿਓ, ਇਹਦਾ ਜਿਹੜਾ ਫਲ ਆ ਉਹ ਕਿੱਡਾ ਕੁ ਵੱਡਾ ਗਾ?
ਹਾਂ ਇਹ ਨਾ ਕਲਕੱਤੇ ਦੀ ਵੈਰਾਈਟੀ ਆ।
ਠੀਕ ਹੈ ਜੀ।
ਸੋ ਇਹਨੂੰ ਇਸ ਤਰ੍ਹਾਂ ਗੁੱਛਿਆਂ 'ਚ ਫਲ ਲੱਗਦਾ ਆ, ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ। ਜਿਵੇਂ ਜਾਮਣ ਲੱਗਦੀ ਹੁੰਦੀ ਹੈ ਜੀ।
ਹਾਂ, ਸੋ ਇਹਦਾ ਕਾਫੀ ਵੱਡਾ ਨਿੰਬੂ ਲੱਗਦਾ, ਇਹ ਵੀ ਸਾਲ 'ਚ ਦੋ ਵਾਰ ਲੱਗਦਾ।
ਠੀਕ ਹੈ ਜੀ। ਦੋ ਵਾਰ ਜੀ।
ਤੇ ਇਹਦੇ ਵਿੱਚ ਜੂਸ ਦੀ ਮਾਤਰਾ ਬਹੁਤ ਹੁੰਦੀ ਆ।
ਠੀਕ ਹੈ ਜੀ।
ਸੋ ਇਹ ਸ਼ਿਕੰਜਵੀ ਵਾਸਤੇ ਜਿਹੜਾ ਹੈਗਾ ਗਰਮੀਆਂ ਦੇ ਵਿੱਚ ਸ਼ਿਕੰਜਵੀ ਵਾਸਤੇ ਕਰਦੇ ਆ।
ਕੰਜਵੀ ਵਾਸਤੇ ਜ਼ਿਆਦਾਤਰ। ਅੱਛਾ ਜੀ।
ਸੋ ਕੁੱਲ ਮਿਲਾ ਕੇ ਇਹ ਵੀ ਬਹੁਤ ਹੀ ਗੁਣਕਾਰੀ ਫਲ ਆ, ਕਿਉਂਕਿ ਇਹਦੀ ਜਿਹੜੀ ਤਸੀਰ ਆ ਠੰਡੀ ਹੁੰਦੀ ਆ।
ਠੀਕ ਹੈ ਜੀ।
ਸੋ ਗਰਮੀਆਂ ਦੇ ਵਿੱਚ ਜਿੰਨੀ ਵੀ ਜ਼ਿਆਦਾ ਗਰਮੀ ਹੁੰਦੀ ਆ, ਉਦੋਂ ਆਪਾਂ ਇਹਨਾਂ ਨਿੰਬੂ ਦੀ ਸ਼ਿਕੰਜਵੀ ਜਿਹੜੀ ਪੀਂਦੇ ਆ, ਉਹ ਇਹ ਸਾਨੂੰ ਠੰਡਕ ਪਹੁੰਚਾਉਂਦੀ ਆ।
ਹਾਂਜੀ, ਠੀਕ ਹੈ ਸਰ। ਜਿਹੜਾ ਇਹਦਾ ਰਸ ਆ ਜੀ, ਉਹਦਾ ਕਿੰਨਾ ਕੁ ਖੱਟਾ ਜੀ ਕਿ ਮਿੱਠੇ
ਨਹੀਂ, ਖਟਾਸ ਹੁੰਦੀ ਹੈ ਦੇਖੋ, ਹਾਂ ਵਿਟਾਮਿਨ ਸੀ ਆ, ਖੱਟਾ ਤਾਂ ਹੋਊਗਾ ਹੀ, ਐਸਕੋਰਬਿਕ ਐਸਿਡ ਹੁੰਦਾ ਇਹ।
ਜ਼ਿਆਦਾ ਖਟਾਸ? ਠੀਕ ਹੈ। ਠੀਕ ਹੈ ਜੀ।
ਸੋ ਸਾਡੇ ਕੋਲ ਨਿੰਬੂ ਦੀਆਂ ਤਕਰੀਬਨ ਛੇ ਕੁ ਜਾਤੀਆਂ ਹੈਗੀਆਂ ਨੇ।
ਠੀਕ ਹੈ ਜੀ।
ਇੱਕ ਕਲਕੱਤਾਬਾਦੀ ਨਿੰਬੂ ਹੁੰਦਾ, ਇਹ ਵੀ ਕਲਕੱਤੇ ਦੀ ਵੈਰਾਈਟੀ ਹੈ ਇੱਕ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਤੋਂ ਬਿਨਾਂ ਤੁਸੀਂ ਆਹ ਦੇਖੋਗੇ, ਇਹ ਇਸ ਤਰ੍ਹਾਂ ਦੇ ਨਿੰਬੂ ਨੇ ਲੰਬੇ, ਇਹ ਇਹਨੂੰ ਗੰਧਰਾਜ ਨਿੰਬੂ ਕਹਿੰਦੇ ਨੇ।
ਹਾਂਜੀ। ਅੱਛਾ ਜੀ। ਜਿਵੇਂ ਕਿ ਆਹ ਦੋਸਤੋ।
ਗੰਧ ਦਾ ਮੀਨਜ਼ ਹਾਂ ਹਾਂ ਇਹ ਗੰਧਰਾਜ ਨਿੰਬੂ ਆ। ਸੋ ਇਹਦਾ ਇੱਕ ਨਿੰਬੂ ਦੇ ਨਾਲ ਸ਼ਿਕੰਜਵੀ ਬਣ ਜਾਂਦੀ, ਜੱਗ ਬਣ ਜਾਂਦਾ ਸ਼ਿਕੰਜਵੀ ਦਾ।
ਅੱਛਾ ਜੀ।
ਹਾਂ ਬਹੁਤ ਵਧੀਆ ਹੈਗਾ ਇਹ, ਫਲੇਵਰ ਬਹੁਤ ਅੱਛੀ ਹੈ ਇਹਦੀ।
ਠੀਕ ਹੈ ਜੀ।
ਗੰਧ ਮੀਨਜ਼ ਖੁਸ਼ਬੂ, ਇਸ ਕਰਕੇ ਗੰਧਰਾਜ ਕਹਿੰਦੇ ਨੇ ਇਹਨੂੰ।
ਖੁਸ਼ਬੂ।
ਸੋ ਇਸ ਤੋਂ ਬਿਨਾਂ ਸਾਡੇ ਕੋਲ ਸਾਈ ਸ਼ਰਬਤੀ ਹੈ, N R C C eight ਹੈ, ਠੀਕ ਹੈ ਜੀ।
ਠੀਕ ਹੈ sir.
ਤੇ ਇਸ ਤੋਂ ਇਲਾਵਾ ਬਾਰਾਮਾਸੀ ਨਿੰਬੂ ਜਿਹੜਾ ਹੈਗਾ ਉਹ ਆਹ ਪਿਆ ਇੱਧਰ, ਠੀਕ ਹੈ ਜੀ।
ਠੀਕ ਹੈ ਜੀ।
ਤੇ ਫਿਰ ਜਿਹਨੂੰ ਕੁੰਭ ਕਾਠ ਜਾਂ ਪਾਕਿਸਤਾਨੀ ਨਿੰਬੂ ਕਹਿੰਦੇ ਨੇ, ਉਹ ਨੇ।
ਉਹ ਨਹੀਂ ਇੱਕ ਸਰ ਆਹ ਮੈਂ ਪੜ੍ਹ ਰਿਹਾ ਸੀਗਾ ਲਾਲ ਨਿੰਬੂ, ਇਹਦੇ ਬਾਰੇ ਦੱਸੋ।
ਤਕਰੀਬਨ ਸਾਡੇ ਕੋਲ ਛੇ ਜਿਹੜੀਆਂ ਕਿਸਮਾਂ ਨੇ। ਹਾਂ, ਇਹ ਨਿੰਬੂ ਦੀ ਇਹ ਨਵੀਂ ਵੈਰਾਈਟੀ ਆਈ ਹੈ ਨਿੰਬੂ ਦੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਇਹਦੇ ਫੁੱਲ ਵੀ ਲਾਲ ਸੀਗੇ, ਤਾਂ ਆਮ ਚਿੱਟੇ ਹੁੰਦੇ ਨੇ, ਬਟ ਇਹਦੀ ਫਲਾਵਰਿੰਗ ਵੀ ਜਿਹੜੀ ਸੀਗੀ ਇਹ ਲਾਲ ਸੀਗੀ। ਜਦੋਂ ਇਹਨੂੰ ਕੱਟਾਂਗੇ ਵਿੱਚੋਂ ਲਾਲ ਨਿਕਲੂਗਾ, ਹਲੇ ਪੱਕੇ ਨਹੀਂ, ਇਹ ਬਣ ਰਹੇ ਨੇ।
ਠੀਕ, ਅੱਛਾ ਜੀ, ਬਣ ਰਹੇ ਨੇ। ਇਹ ਆਪਣੇ ਲਵੇ ਐਤਕੀ ਨਵੀਂ ਆਈ ਆ।
ਹਾਂ ਹਾਂ, ਨਵੀਂ ਆਈ ਆ।
ਸਰ, ਇਹ ਤੁਸੀਂ ਛੇ ਸੱਤ ਕਿਸਮ ਦੇ ਨਿੰਬੂ ਜਾਤੀ ਦੇ ਪੌਦੇ ਸਾਨੂੰ ਦੱਸੇ ਨੇ ਇਹ ਜਿਹੜੇ, ਤੇ ਇਹਨਾਂ ਦਾ ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਰੇਟ ਡੇਢ ਸੌ ਤੋਂ ਸਟਾਰਟ ਹੋ ਜਾਂਦਾ।
ਹਾਂਜੀ, ਤਕਰੀਬਨ ਡੇਢ ਸੌ ਰੁਪਏ ਦਾ ਸੀ ਜੀ। ਹਾਂ, ਜਿਹੜਾ ਸਾਈ ਸ਼ਰਬਤੀ ਉਹ ਮਹਿੰਗਾ ਬੂਟਾ, ਉਹ ਪਿੱਛੋਂ ਮਹਿੰਗਾ ਆਉਂਦਾ।
ਹਾਂ, ਠੀਕ ਹੈ ਜੀ।
ਸੋ ਮਤਲਬ ਮਤਲਬ ਅਕੋਰਡਿੰਗ ਟੂ ਮਤਲਬ ਹਾਈਟ ਦੇ ਹੁੰਦਾ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਬਾਜ਼ਾਰ ਦੇ ਵਿੱਚ ਦੋ ਢਾਈ ਕਿਲੋ ਨਿੰਬੂ ਖਰੀਦਦੇ ਹੋ ਤਾਂ ਇੱਕ ਪੌਦਾ ਖਰੀਦ ਲਓ ਬਸ।
ਨਾਲੇ ਨਿੰਬੂ ਦੋ ਢਾਈ ਕਿਲੋ ਜੀ, ਹੁਣ ਤਾਂ ਨਿੰਬੂ ਤਿੰਨ ਸੌ ਰੁਪਏ ਕਿਲੋ ਤੱਕ ਵਿਕ ਗਿਆ।
ਹਾਂ, ਜੇ ਆਪਾਂ ਸੀਜ਼ਨ ਦੇ ਨਾਲ ਗੱਲ ਕਰਦੇ ਹਾਂ ਉਦੋਂ ਪੰਜਾਹ ਸੱਠ ਰੁਪਏ ਆਪਾਂ ਨੂੰ ਆਮ ਨਿੰਬੂ ਮਿਲਦਾ।
ਹਾਂ ਹਾਂ
ਤੁਸੀਂ ਤਿੰਨ ਕੁ ਕਿਲੋ ਨਿੰਬੂ ਖਰੀਦੋ ਬਾਜ਼ਾਰ ਚੋਂ, ਇੱਕ ਪੌਦਾ ਖਰੀਦ ਕੇ ਲੈ ਜਾਓ, ਬਸ ਕੰਮ ਫਤਿਆ, ਤੇ ਸਾਰਾ ਸਾਲ ਤੁਸੀਂ ਵਧੀਆ ਨਿੰਬੂ।
ਹਾਂ, ਦੇਖੋ, ਹਾਂ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਮਤਲਬ ਕਿ ਅਕਾਊਂਟੇਬਿਲਟੀ ਨਹੀਂ ਹੈ ਇਹਨਾਂ ਦੀ।
ਹਾਂਜੀ।
ਇਹ ਇਹਨਾਂ ਦਾ ਪੈਸਾ ਲੱਗਿਆ ਜਿਹੜਾ ਤੁਹਾਡਾ, ਇਹ ਕੋਈ ਨਹੀਂ, ਇਹ ਆਪਣੇ ਵਾਸਤੇ ਹੀ ਨੇ।
ਨਾਲੇ ਸਰ ਇਹ ਜਿਹੜੇ ਹੈਗਾ ਇਹਦੀ ਹਰਿਆਵਲ ਬਹੁਤ ਜ਼ਿਆਦਾ ਆ, ਇਹ ਸਜਾਵਟੀ ਵੀ ਆ ਇੱਕ, ਜੇ ਆਪਣੇ ਘਰਾਂ 'ਚ ਲੱਗਿਆ ਹੋਇਆ।
ਹਰਿਆਵਲ ਬਹੁਤ ਆ ਮਤਲਬ। ਹਾਂ, ਸਜਾਵਟ ਜਦੋਂ ਇਹਨੂੰ ਫਲਾਵਰਿੰਗ ਹੁੰਦੇ lakhwinder ਜੀ, ਇੰਨੀ ਖੁਸ਼ਬੂ ਆਉਂਦੀ ਆ ਨਿੰਬੂ ਜਾਤੀ ਦੇ ਫੁੱਲਾਂ ਦੇ ਵਿੱਚੋਂ, ਪੁੱਛੋ ਹੀ ਨਾ ਤੁਸੀਂ।
ਹਾਂਜੀ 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 ਠੀਕ ਹੈ ਸਰ।
ਅਗਲਾ ਕਹਿੰਦਾ ਰੇਤਰ ਛਿੜਕਿਆ ਹੁੰਦਾ ਇਸ ਤਰ੍ਹਾਂ।
ਹਾਂਜੀ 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 ਹਾਂਜੀ
ਬਾਕੀ ਕਾਸਮੈਟਿਕਸ ਪੈਂਦੇ ਨੇ, ਇਹਦੇ ਬਹੁਤ ਸਾਰੇ ਗੁਣ ਨੇ। ਇਹ ਨਹੀਂ ਇਕੱਲਾ ਵੀ ਆਪਾਂ ਸਕੰਜਵੀ ਬਣਾਉਂਦੇ ਆ, ਇਹਦਾ ਛਿਲਕਾ ਵਰਤਿਆ ਜਾਂਦਾ।
ਆਹ ਛਿਲਕਾ ਵੀ ਵਰਤਿਆ ਜਾਂਦਾ ਜੀ, ਅਚਾਰ ਵੀ ਪੈ ਜਾਂਦਾ।
ਹੁਣ ਛਿਲਕਾ, ਛਿਲਕੇ ਦੀ ਗੱਲ ਆ ਗਈ ਆਪਣੀ।
ਹਾਂਜੀ
ਹੁਣ ਜਿਹੜਾ ਅਸੀਂ ਘਰੇ ਨਿੰਬੂ ਨਿਚੋੜਦੇ ਆ, ਉਹਦਾ ਮੈਂ ਬਾਇਓ ਐਂਜ਼ਾਈਮ ਬਣਾ ਰਿਹਾ, ਮੈਂ ਦਿਖਾਉਂ ਤੁਹਾਨੂੰ।
ਹਾਂਜੀ ਹਾਂਜੀ ਠੀਕ ਹੈ ਜੀ।
ਉਹਨੂੰ ਅਸੀਂ ਜੀ,
ਦਰਸ਼ਕੋ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅਟੈਚ ਕਰਕੇ ਦਿਖਾਵਾਂਗੇ ਦਿਖਾਵਾਂਗੇ
ਹਾਂ, ਜਿਹੜਾ ਬਾਇਓ ਐਂਜ਼ਾਈਮ ਹੈਗਾ ਉਹਦੇ ਵਿੱਚ ਅਸੀਂ ਮਤਲਬ ਬੋਤਲ ਲੈ ਲਈ ਇੱਕ, ਬੋਤਲ ਦੇ ਵਿੱਚ ਇਹਦੇ ਟੁਕੜੇ ਪਾ ਲਏ, ਠੀਕ ਆ, ਤੇ ਉਹਦੇ ਵਿੱਚ ਮੈਂ ਤਕਰੀਬਨ ਪੰਜਾਹ ਕੁ ਗ੍ਰਾਮ ਗੁੜ ਪਾ ਲਿਆ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਪਾਣੀ ਪਾਤਾ।
ਹਾਂਜੀ,
ਉਹਨੂੰ ਅਸੀਂ ਮਤਲਬ ਬਣਾ ਰਿਹਾ, ਦੋ ਕੁ ਮਹੀਨੇ ਦਾ ਪ੍ਰੋਸੈਸ ਆ ਇਹ, ਤੇ ਐਡੀ ਵਧੀਆ ਮਤਲਬ ਕਿ ਐਂਜ਼ਾਈਮ ਬਣਦਾ ਉਹ ਪੌਦਿਆਂ ਸਪਰੇਅ ਕਰਨ ਵਾਸਤੇ, ਤੁਹਾਡਾ ਆਪਦਾ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਉਹ ਸਰ ਪੌਦਿਆਂ ਲਈ ਉਹਦਾ ਕੀ ਫਾਇਦਾ ਜੀ?
ਉਹ ਗਰੋਥ ਵਾਸਤੇ ਆ, ਠੀਕ ਹੈ ਨਾ।
ਗਰੋਥ ਵਾਸਤੇ ਆ,
ਤੇ ਉਹ ਹੁਣ ਅਸੀਂ ਉਹਨੂੰ ਸੁਬਾਹ ਸ਼ਾਮ ਹਿਲਾ ਦਿੰਦੇ ਆ ਤੇ ਉਹਦੀ ਮਤਲਬ ਜਸਟ ਹਵਾ ਹੀ ਕੱਢਣੀ, ਢੱਕਣ ਨਹੀਂ ਖੋਲ੍ਹਣਾ, ਹਾਂ, ਥੋੜਾ ਲਾਈਟ ਕਰਕੇ ਗੈਸ ਕੱਢਣੀ ਉਹਦੀ।
ਹਵਾ ਕੱਢ ਦੇਣੀ। ਠੀਕ ਹੈ ਜੀ,
ਤੇ ਹੁਣ ਪ੍ਰੋਸੈਸ ਚੱਲਦਾ, ਮੈਂ ਤੁਹਾਨੂੰ ਦਿਖਾਊਂਗਾ। ਸੋ ਨਿੰਬੂ ਜਿਹੜਾ ਹੈਗਾ ਇਹ ਵੇਸਟ ਨਹੀਂ ਜਾਂਦਾ, ਇਹਨੂੰ ਕਦੇ ਵੀ ਨਾ ਸਿੱਟੋ, ਇਹਨੂੰ ਸੁਕਾ ਲਓ।
ਵੇਸਟ ਬਿਲਕੁਲ ਨਹੀਂ। ਠੀਕ ਹੈ ਜੀ,
ਜਦੋਂ ਅਸੀਂ ਸਕੂਲ ਦੇ ਵਿੱਚ ਸੀਗੇ, ਉੱਥੇ ਸਾਡੇ ਇੱਕ ਮਾਸਟਰ ਜੀ ਸ਼ਮਸ਼ੇਰ ਸਿੰਘ ਸੀਗੇ, ਉਹਨਾਂ ਕੋਲ ਮੰਜਣ ਸੀਗਾ ਇੱਕ, ਉਹਦਾ ਫਾਰਮੂਲਾ ਉਹ ਅਸੀਂ ਬਣਾਇਆ ਵੀ ਸੀਗਾ।
ਹਾਂਜੀ, ਠੀਕ ਹੈ ਜੀ, ਹਾਂਜੀ,
ਉਹਦੇ ਵਿੱਚ ਅਸੀਂ ਨਿੰਬੂ ਸੁਕਾ ਕੇ ਪਾਏ ਸੀਗੇ ਪੀਸ ਕੇ, ਉਹ ਐਡਾ ਕਮਾਲ ਦਾ ਬਣਿਆ ਸੀ ਉਹ, ਮਤਲਬ ਕਿ ਅਨਫੋਰਚੂਨੇਟਲੀ ਮੇਰੇ ਤੋਂ ਨੁਸਖਾ ਖੋ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਫੋਟੋ ਕਾਪੀ ਵੀ ਕਰਾਈ, ਮੈਂ ਚੱਲ ਕਿਸੇ ਦਾ ਭਲਾ ਹੋ ਜਾਂਦਾ।
ਹਾਂਜੀ।
ਤੇ ਅਸੀਂ ਦੰਦਾਂ ਵਾਸਤੇ ਬਣਾਇਆ ਸੀ, ਬਹੁਤ ਕਮਾਲ ਦੀ ਚੀਜ਼ ਬਣੀ।
ਦੇਖ ਲਓ ਦੋਸਤੋ, ਇੱਕ ਅਸੀਂ ਪਹਿਲਾਂ ਤੁਹਾਨੂੰ ਜਾਮਣ ਦੇ ਜਿਹੜੀਆਂ ਟਾਹਣੀਆਂ ਤੋਂ ਮੰਜਨ ਦੱਸਿਆ ਸੀ, ਹੁਣ ਨਿੰਬੂ ਦੇ ਛਿਲਕੇ ਤੋਂ ਮੰਜਨ ਸਰ ਦੱਸ ਰਹੇ।
ਹਾਂ, ਮਤਲਬ ਇਹਨੂੰ ਉਹ ਨਾ ਕਰੋ, ਛਿਲਕਾ ਸਿੱਟੋ ਨਾ, ਸੰਤਰੇ ਦਾ ਛਿਲਕਾ ਨਾ ਸਿੱਟੋ, ਉਹਦਾ ਫੇਸ ਆਉਂਦੇ ਨੇ, ਫੇਸ ਪੈਕ ਆਉਂਦੇ ਨੇ, ਤੋ ਤੁਸੀਂ ਉਹਨੂੰ ਪਾਊਡਰ ਬਣਾ ਲਓ, ਦਹੀਂ ਦੇ ਵਿੱਚ ਮਿਲਾ ਕੇ, ਮਲਾਈ ਦੇ ਵਿੱਚ ਮਿਲਾ ਕੇ ਆਪਦੇ ਫੇਸ ਤੇ ਲਾਓ।
ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਚੀਜ਼ਾਂ ਨੈਚੁਰਲ ਚੀਜ਼ਾਂ ਨੇ ਇਹ।
ਦਰਸ਼ਕੋ, ਤੁਸੀਂ ਸਾਡੇ ਇਹ lakhwinder Singh Pedhni Kalan channel ਨੂੰ ਜੇ YouTube ਤੇ ਦੇਖ ਰਹੇ ਹੋ ਤਾਂ Subscribe ਕਰ ਦਿਓ, ਜੇ ਤੁਸੀਂ ਇਸ ਨੂੰ ਦੇਖ ਰਹੇ ਹੋ Facebook ਤੇ ਤਾਂ ਇਹਨੂੰ ਫੋਲੋ ਕਰਕੇ ਸ਼ੇਅਰ ਵੀ ਅੱਗੇ ਤੋਂ ਅੱਗੇ ਕਰੋ ਕਿ ਤਾਂ ਕਿ ਇਹ ਜਿਹੜੀ ਵਡਮੁੱਲੀ ਜਾਣਕਾਰੀ ਆ ਤੁਹਾਡੇ ਤੱਕ ਹੀ ਸੀਮਿਤ ਨਾ ਰਹੇ, ਤੁਹਾਡੇ ਹੋਰ ਦੋਸਤਾਂ ਮਿੱਤਰਾਂ ਤੱਕ ਵੀ ਜਾਵੇ।